ਅਗਲੀ ਖਬਰ ਦੇ ਵੱਲ ਵਧੀਏ ਆਪਾਂ ਸ਼ਰਮਾ ਜੀ, ਗੱਲ ਕਰੀਏ ਅਮ੍ਰਿਤਪਾਲ ਸਿੰਘ ਦੀ। ਖਾਸੀ ਚਰਚਾ ਚੱਲ ਰਹੀ ਹੈ ਅਮ੍ਰਿਤਪਾਲ ਸਿੰਘ ਦੇ ਉੱਤੇ NSA ਲੱਗਿਆ, ਆਪਾਂ ਖਬਰ ਕੀਤੀ, ਆਪਾਂ ਉਸ ਦਿਨ ਚਰਚਾ ਵੀ ਕੀਤੀ ਹੈ NSA ਦੇ ਪੂਰੇ ਐਪੀਸੋਡ ਦੇ ਵਰਤਾਰੇ ਦੇ ਉੱਤੇ। ਪਰ ਹੁਣ NSA ਬਨਾਮ Chat ਕਿਵੇਂ ਹੋ ਗਿਆ ਜੀ?
ਪ੍ਰਵੀਨ ਜੀ, ਇਸ ਤਰ੍ਹਾਂ ਕਿ ਅਮ੍ਰਿਤਪਾਲ ਸਿੰਘ ਦੇ 9 ਸਾਥੀਆਂ ਤੋਂ NSA ਹਟਾਇਆ ਗਿਆ, ਉਹਨਾਂ ਨੂੰ ਇੱਕ ਇੱਕ ਦੋ ਦੋ ਕਰਕੇ ਪੰਜਾਬ ਲਿਆਇਆ ਗਿਆ ਤੇ ਉਹਨਾਂ ਦੇ ਇੱਥੋਂ ਦੇ ਸਥਾਨਕ ਕੇਸਾਂ ਦੇ ਮਾਮਲਿਆਂ 'ਚ ਉਹਨਾਂ ਦੀਆਂ ਪੇਸ਼ੀਆਂ, ਜੁਡੀਸ਼ੀਅਲ ਹਿਰਾਸਤ, ਉਹ ਸਾਰੀ ਕਾਰਵਾਈ ਹੋਈ ਤੇ ਆਉਂਦੇ ਦਿਨਾਂ 'ਚ ਉਹਨਾਂ ਦੀ ਜ਼ਮਾਨਤਾਂ ਦਾ ਰਾਹ ਖੁੱਲ੍ਹ ਜਾਣਾ।
ਜੀ ਜੀ। ਹੂੰ ਹੂੰ ਹੋਈ ਜੀ। ਹੂੰ ਹੂੰ
ਪਰ ਉਹਨਾਂ 'ਚੋਂ ਇੱਕਾ ਦੁੱਕਾ ਦੇ ਹਵਾਲੇ ਨਾਲ ਇਹ ਬਿਆਨ ਨਸ਼ਰ ਕੀਤਾ ਗਿਆ।
ਹੂੰ
ਉਹਨਾਂ ਨੇ ਖੁਦ ਅਜੇ ਮੀਡੀਆ ਸਾਹਮਣੇ ਆ ਕੇ ਕੋਈ ਅਜਿਹਾ ਬਿਆਨ ਨਹੀਂ ਦਿੱਤਾ, ਪਰ ਉਹਨਾਂ ਦੇ ਹਵਾਲਿਆਂ ਨਾਲ ਇਹ ਬਿਆਨ ਜ਼ਰੂਰ ਨਸ਼ਰ ਕੀਤੇ ਗਏ ਕਿ ਉਹ ਕਹਿੰਦੇ ਜੀ ਅੰਦਰ ਅਮ੍ਰਿਤਪਾਲ ਨੂੰ ਤਾਂ ਸਾਰੀ ਸਹੂਲਤ ਮਿਲਦੀ ਹੈ ਜੀ, ਉਹਦਾ ਫੋਨ ਵੀ ਮਿਲਦਾ ਜੀ, ਉਹ ਤਾਂ ਜੀ ਨਸ਼ੇ ਕਰਦਾ ਜੇ ਉਹ, ਇਹੋ ਜਿਹਾ ਕੁਛ ਕਾਫੀ ਕੁਛ ਉਹਨਾਂ ਬਾਰੇ ਇਹਨਾਂ ਦੇ ਨਾਵਾਂ ਦੇ ਉੱਤੇ ਜ਼ਾਹਰ ਹੋਇਆ।
ਜੀ। ਕਾਫੀ ਕੁਛ। ਹੂੰ ਹੂੰ
ਸੋ ਕੁੱਲ ਮਿਲਾ ਕੇ ਅਮ੍ਰਿਤਪਾਲ ਸਿੰਘ ਕੇਂਦਰ 'ਚ ਤਾਂ ਹੈ, ਉਹ ਡਿਬਰੂਗੜ੍ਹ ਜੇਲ੍ਹ 'ਚ ਰਹਿੰਦਿਆਂ ਜਿੱਤ ਵੀ ਜਾਂਦਾ, ਉਹ ਉਸ ਨੂੰ ਡਿਬਰੂਗੜ੍ਹ ਜੇਲ੍ਹ 'ਚ ਰਹਿੰਦੇ ਹੀ NSA ਵਧਾਇਆ ਵੀ ਜਾਂਦਾ, ਬਾਰ-ਬਾਰ ਨਹੀਂ, ਮਤਲਬ ਲਗਾਤਾਰ ਇਹ ਵਰਤਾਰਾ ਵਾਪਰ ਰਿਹਾ।
ਹੂੰ ਹੂੰ
ਸੋ ਇਸ ਦੇ ਪਿੱਛੇ ਸਾਰਿਆਂ ਨੂੰ ਪਤਾ ਹੈ ਕਿ ਕਰਨ ਕਰਾਉਣ ਨੂੰ ਤਾਂ ਮਤਲਬ ਚਾਹੇ ਭਗਵੰਤ ਮਾਨ ਹੋਰਾਂ ਦੀ ਸਰਕਾਰ ਦਾ ਦਿਖਾਵਾ ਹੋਵੇ, ਪਰ ਅਮਿਤ ਸ਼ਾਹ ਤੋਂ ਬਿਨਾਂ ਤਾਰ ਨਹੀਂ ਹਿਲਦੀ, ਸੋ ਇਹ ਉੱਥੋਂ ਹੀ ਤਾਰਾਂ ਹਿਲਦੀਆਂ।
ਹੂੰ
ਪਰ ਜਦੋਂ NSA ਦੁਬਾਰਾ ਵਧਾਉਣ ਦੇ ਉੱਤੇ ਪੰਜਾਬ 'ਚ ਇੱਕ ਚਰਚਾ ਤੁਰ ਰਹੀ ਸੀ, ਮੀਡੀਆ 'ਚ ਇਸ ਮਸਲੇ ਤੇ ਮੰਥਨ ਹੋ ਰਿਹਾ ਸੀ, ਵੱਖ-ਵੱਖ ਤਰ੍ਹਾਂ ਦੀ ਰਾਏ ਸਵਾਲ ਲਏ ਜਾ ਰਹੇ ਸੀ, ਉਸ ਸਮੇਂ ਅਚਾਨਕ Chat ਵਾਲਾ ਵਰਤਾਰਾ ਸਾਹਮਣੇ ਆਉਂਦਾ।
ਹੂੰ ਹੂੰ ਜੀ।
ਕੀ ਇਹ ਅਚਨਚੇਤ ਸਾਹਮਣੇ ਆਇਆ ਜਾਂ ਇਹ ਇੱਕ ਤੈਅ ਪ੍ਰੋਗਰਾਮ ਦਾ ਹਿੱਸਾ ਹੈ, ਇੱਕ ਤੈਅ ਰਣਨੀਤੀ ਦਾ ਹਿੱਸਾ ਕਿ ਇਸ ਸਮੇਂ ਇਹਨੂੰ ਉਭਾਰੋ ਤਾਂ ਕਿ NSA ਵਾਲਾ ਮਸਲਾ ਠੰਡੇ ਬਸਤੇ ਚਲਾ ਜਾਵੇ ਤੇ ਇਹ ਮਸਲਾ ਉੱਭਰ ਜਾਵੇ, ਕੀ ਉਸ ਲਈ ਹੈ?
ਹੂੰ ਹੂੰ
ਦੂਸਰੇ ਪਾਸੇ ਜੇਕਰ ਇਹੀ ਗੱਲ ਆਪਾਂ ਦੇਖੀਏ, ਰਵਨੀਤ ਬਿੱਟੂ ਪਹਿਲਾਂ ਕਹਿੰਦਾ ਕਿ ਵੀ ਆਹ ਇੱਕ ਗਰੁੱਪ ਬਣਿਆ ਜੀ, ਉਸ ਗਰੁੱਪ ਦੇ ਵਿੱਚ ਮੈਨੂੰ ਧਮਕੀ ਦਿੱਤੀ ਜਾ ਰਹੀ ਹੈ ਜੀ, ਆਹ ਹੈ ਜੀ, ਵਾਹ ਹੈ ਜੀ, ਹੈ ਨਾ, ਅੱਜ ਕਰੀ ਜਾਂਦੇ ਜੀ ਅਮਿਤ ਸ਼ਾਹ ਤੇ ਬਿੱਟੂ ਨਿਸ਼ਾਨੇ ਤੇ ਰੱਖਣ ਵਾਲੇ ਦੋ ਫੜ ਲਏ ਜੀ।
ਹੂੰ
ਪਰ ਫਿਰ ਬਿਕਰਮ ਮਜੀਠੀਆ ਇਸ ਮਸਲੇ ਤੇ ਪੂਰੀ ਇੱਕ ਪ੍ਰੈਸ ਕਾਨਫਰੰਸ ਕਰ,
ਠੀਕ ਹੈ।
ਬਿਕਰਮ ਸਿੰਘ ਮਜੀਠੀਆ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਉਹ ਆਡੀਓ ਵੀਡੀਓ ਹੈ ਜੀ, ਆਹ Chat ਚ ਆਹ ਨਾਂ ਨੇ ਜੀ, ਇਹਨਾਂ ਨਾਲ ਬੰਦਿਆਂ ਨੂੰ ਨਿਸ਼ਾਨੇ ਤੇ ਹੈ ਜੀ, ਜੇ ਮੇਰਾ ਜ਼ਿਕਰ ਨਾ ਹੁੰਦਾ ਕਹਿੰਦੇ ਫਿਰ ਮੈਂ ਸ਼ਾਇਦ ਨਾ ਕਰਦਾ।
ਹੂੰ ਹੂੰ
ਮਤਲਬ ਇਹਦਾ ਮਤਲਬ ਮਸਲਾ ਤਾਂ ਨਿੱਜ ਦਾ ਹੈ, ਮਸਲਾ ਪੰਜਾਬ ਦਾ ਨਹੀਂ ਹੈ।
ਹੂੰ
ਤੇ ਜੇ ਤੁਹਾਡਾ ਨਿੱਜੀ ਨਾਂ ਹੀ ਫਿਰ ਤੁਹਾਨੂੰ ਫਿਕਰ ਹੈ, ਫਿਰ ਤੁਸੀਂ ਮੀਡੀਆ ਚ ਆ ਕੇ ਪੰਜਾਬ ਦਾ ਵੀ ਫਿਕਰ ਪ੍ਰਗਟਾਓਗੇ। ਜੇ ਤੁਹਾਡਾ ਨਾਂ ਨਾ ਹੁੰਦਾ ਫਿਰ ਤੁਹਾਨੂੰ ਕੀ ਲੈਣਾ ਕੁਛ ਹੁੰਦਾ।
ਹੂੰ ਹੂੰ
ਪਰ ਜਿਹੜੀ Chat ਇਹ ਕਹਿੰਦੇ ਆ ਕਿ ਮੇਰੇ ਕੋਲ ਇੰਟੈਲੀਜੈਂਸੀ ਰਾਹੀਂ ਪਹੁੰਚ ਅਪਰੋਚ ਰਾਹੀਂ ਮੇਰੇ ਕੋਲ ਉਪਲਬਧ ਹੈ, ਸਾਰਾ ਕੁਝ ਪਿਆ, ਮੈਨੂੰ ਜਾਣਕਾਰੀ ਹੈ, ਉਹਦੀ ਜਾਣਕਾਰੀ ਪੰਜਾਬ ਸਰਕਾਰ ਨੂੰ ਨਹੀਂ ਹੈ, ਉਹਦੀ ਜਾਣਕਾਰੀ DGP ਨੂੰ ਨਹੀਂ ਹੈ।
ਹੂੰ ਹੂੰ ਜੀ ਜੀ। ਹੂੰ ਹੂੰ ਹੂੰ
ਇਹ ਜ਼ਿੰਮੇਵਾਰੀ ਇਹ ਜੀ ਪ੍ਰੈਸ ਕਾਨਫਰੰਸ ਵਿੱਚ DGP ਕਰਦੇ, ਉਹ ਦੱਸਦੇ ਕਿ ਆ ਭਾਈ ਇਹਨਾਂ ਨਾਲ ਖਿਲਾਫ ਆ ਕੁਝ ਚੱਲ ਰਿਹਾ, ਅਸੀਂ ਬੰਦੇ ਵੀ ਆਇਡੈਂਟੀਫਾਈ ਕਰ ਲਏ ਜਿਹੜੇ ਜਿਹੜੇ ਇਹੋ ਜਿਹਾ ਕੁਝ ਕਰ ਰਹੇ ਨੇ, ਜਿਨ੍ਹਾਂ ਦੇ ਖਿਲਾਫ ਅਸੀਂ ਉਹਨਾਂ ਨੂੰ ਵੀ ਸੁਰੱਖਿਆ ਛਤਰੀ ਦੇਤੀ ਹੈ। ਪੰਜਾਬ ਸਰਕਾਰ ਤਾਂ ਭੰਗੜੇ ਪਾਉਂਦੀ ਫਿਰਦੀ ਹੈ, ਪੰਜਾਬ ਸਰਕਾਰ ਤਾਂ ਢੋਲ ਵਜਾਉਂਦੀ ਫਿਰਦੀ ਹੈ।
ਹੂੰ ਜੀ।
ਪੰਜਾਬ 'ਚ ਚਾਹੇ ਕਣਕਾਂ ਨੂੰ ਅੱਗ ਲੱਗੇ, ਜੇ ਚਾਹੇ ਪੰਜਾਬ 'ਚ ਮਾਸਟਰ ਕੁੱਟੇ ਜਾਣ, ਹੈ ਨਾ, ਚਾਹੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਕੁਛ ਹੋ ਜਾਵੇ, ਹੈ ਨਾ, ਕੋਈ ਫਿਕਰ ਨਹੀਂ।
ਹੂੰ।
ਸਰਕਾਰ ਤਾਂ ਲੰਮੀਆਂ ਤਾਣ ਕੇ ਪੈਂਦੀ ਆ ਤੇ ਸਵੇਰੇ ਉੱਠ ਕੇ ਭੰਗੜਾ ਪਾਉਣ ਲੱਗ ਜਾਂਦੀ ਹੈ।
ਸਹੀ, ਬਿਲਕੁਲ।
ਜਿਹੜਾ ਆਹ ਵਰਤਾਰਾ, ਉਸ ਵਰਤਾਰੇ ਦੇ ਵਿੱਚ ਬਿਕਰਮ ਮਜੀਠੀਆ ਕੀ ਆਪਣੇ ਫਿਕਰ ਚੋਂ ਸਾਹਮਣੇ ਆਏ ਨੇ?
ਹੂੰ ਹੂੰ
ਕੀ ਉਹ ਪੰਜਾਬ ਦੇ ਫਿਕਰ ਚੋਂ ਸਾਹਮਣੇ ਆਏ ਨੇ?
ਹੂੰ
ਕੀ ਉਹ ਸਰਕਾਰ ਦੇ ਬੁਲਾਰੇ ਬਣ ਕੇ ਸਾਹਮਣੇ ਆਏ ਨੇ ਜਾਂ ਕੇਂਦਰ ਦੇ ਬੁਲਾਰੇ ਬਣ ਗਏ?
ਹੂੰ
ਜਾਂ ਇਹ ਕੋਈ ਨਵੀਂ ਰਾਜਨੀਤੀ ਦੀ ਪਿਰਤ ਹੈ ਕਿ badal ਪਰਿਵਾਰ ਦੇ ਵਿੱਚੋਂ ਇੱਕ ਹੋਰ ਵਿਅਕਤੀ ਬਾਹਰ ਹੋਣ ਜਾ ਰਿਹਾ, ਕਿ ਉਧਰ ਨੂੰ ਵੀ ਵਰਤਾਰਾ ਹੈ, ਕਿ ਉਹਦੇ ਇਹ ਵੀ ਉਹ ਵੀ ਇੱਕ ਡਿਜ਼ਾਈਨ ਹੈ?
ਹੂੰ
ਸੋ ਇਸ ਨੇ ਕਈ ਸਵਾਲ ਪੈਦਾ ਕਰ ਦਿੱਤੇ, ਪਰ ਇਹ ਸਭ ਦੇ ਬਾਵਜੂਦ ਵੀ ਉਸ Chat ਬਾਰੇ ਅਜੇ ਤੱਕ ਸਰਕਾਰ, ਉਹਨਾਂ ਦੀ ਏਜੰਸੀਆਂ, ਉਹਨਾਂ ਦਾ ਤੰਤਰ ਯੰਤਰ ਕੋਈ ਵੀ ਸਾਹਮਣੇ ਆ ਕੇ ਦੱਸਣ ਨੂੰ ਤਿਆਰ ਨਹੀਂ ਕਿ ਇਹਦੀ ਅਸਲ ਸੱਚਾਈ ਕੀ ਹੈ। ਸੋ ਜੇਕਰ ਅਜਿਹੀ ਸਥਿਤੀ ਹੈ ਜਿਹੋ ਜਿਹਾ ਉਹਦੇ ਵਿੱਚ ਕਿਹਾ ਜਾ ਰਿਹਾ ਕਿ ਮਨੁੱਖੀ ਬੰਬ ਬਣਾਉਣ ਦੀ ਤਿਆਰੀ ਹੋ ਰਹੀ ਹੈ ਜੀ, ਭੜਕਾਇਆ ਜਾ ਰਿਹਾ ਜੀ, ਭਰਮਾਇਆ ਜਾ ਰਿਹਾ ਜੀ, ਟਾਸਕ ਦਿੱਤੇ ਜਾ ਰਹੇ ਨੇ ਜੀ, ਸੋਧੇ ਲਾਉਣ ਦੀਆਂ ਗੱਲਾਂ ਨੇ, ਫਿਰ ਪੰਜਾਬ ਨੂੰ ਜੇ 80-90 ਦੇ ਦਹਾਕੇ 'ਚ ਧੱਕਣ ਦੀ ਤਿਆਰੀ ਹੋ ਰਹੀ ਹੈ ਤਾਂ ਫਿਰ ਸਰਕਾਰਾਂ ਦਾ ਰੋਲ ਕਿੱਥੇ ਹੈ?
ਹੂੰ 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 ਹੂੰ
ਸਵਾਲ ਤਾਂ ਇਹ ਹੈ। ਤੇ ਜੇ ਇਹ ਸਾਰਾ ਕੁਝ ਨਕਲੀ ਹੈ, ਪ੍ਰੋਪੋਗੰਡਾ, ਫਿਰ ਕੌਣ ਕਰ ਰਿਹਾ?
ਹੂੰ
ਕੌਣ ਪੰਜਾਬ ਦੀ ਫਿਜ਼ਾ ਦੇ ਵਿੱਚ ਅੱਗ ਲਾਉਣ ਨੂੰ ਫਿਰਦਾ? ਫਿਰ ਇਹ ਕਿਹਨੇ ਆਇਡੈਂਟੀਫਾਈ ਕਰਨਾ?
ਜੀ
ਸੋ ਇੱਥੇ ਫੇਲੀਅਰ ਸਰਕਾਰਾਂ ਦਾ ਨਜ਼ਰ ਆਉਂਦਾ ਔਰ ਥੱਲੇ ਵਾਲੇ ਪੱਧਰ ਦੀਆਂ ਲੁਕਵੀਆਂ ਸਾਜ਼ਿਸ਼ਾਂ ਦਾ ਇੱਕ ਪ੍ਰਗਟਾਵਾ ਹੁੰਦਾ।
ਜੀ।
ਤੇ ਬਿਕਰਮ ਮਜੀਠੀਆ ਕੀ ਕਿਸੇ ਨਵੇਂ ਰੋਲ ਚ ਆਉਣ ਵਾਲੇ ਨੇ, ਇਹਦੇ ਉੱਤੇ ਵੀ ਚਰਚਾ ਛਿੜੀ ਹੋਈ ਹੈ ਪੰਜਾਬ 'ਚ।
ਤੁਸੀਂ ਇੱਕ ਦਿਨ ਖਬਰ ਸਾਂਝੀ ਕੀਤੀ ਸੀ, ਸੁਰਖੀ ਸੀ ਕਿ ਪੰਜਾਬ ਪੁਲਿਸ ਸਟੇਟ ਬਣਨ ਵੱਲ ਧੱਕਿਆ ਜਾ ਰਿਹਾ। ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਵਾਲਾ ਐਪੀਸੋਡ ਲਾ ਲਓ ਤੁਸੀਂ, ਜਿਹੜਾ ਇੰਨੇ ਗ੍ਰਨੇਡ ਫਟੇ ਆ, ਇੰਨੇ ਫਟਣ ਵਾਲੇ ਆ ਜਾਂ ਕੁਝ ਵੀ। ਬਿਕਰਮ ਮਜੀਠੀਆ ਦੀ ਪ੍ਰੈਸ ਕਾਨਫਰੰਸ ਲਾ ਲਓ, ਤੇ ਜਿਵੇਂ ਤੁਸੀਂ ਸਵਾਲ ਜਿਹੜੇ ਖੜੇ ਕੀਤੇ ਆ ਉਹ ਜਿਉਂ ਦੇ ਤਿਉਂ ਨਹੀਂ ਬਲਕਿ ਉਸ ਤੋਂ ਵੀ ਗੰਭੀਰ ਹੋ ਗਏ ਨੇ ਉਸ ਦਿਨ ਤੋਂ।
ਹੋ ਗਏ,
ਸ਼ਾਇਦ ਉਹ 2 ਹਫ਼ਤੇ ਪੁਰਾਣੀ ਆਪਣੀ ਖਬਰ ਸੀਗੀ ਜਿਹੜੀ ਤੁਸੀਂ ਚਰਚਾ ਕੀਤੀ ਸੀ ਬੜੀ ਡਿਟੇਲ ਦੇ ਨਾਲ ਵੀ ਆਹ ਚੀਜ਼ਾਂ ਵਾਪਰੀਆਂ ਨੇ।
ਬਿਲਕੁਲ।
ਔਰ ਜਦੋਂ ਤੁਸੀਂ ਦੇਖੋ ਵੀ ਸਮੇਂ ਦੀ ਸਿਤਮ ਜ਼ਰੀਫੀ ਕੀ ਹੈ, ਇੱਕ ਪਾਸੇ ਅਕਾਲੀ ਦਲ ਦੀ ਗੱਲ ਕਰ ਲਓ, ਬਲਵਿੰਦਰ ਭੂੰਦੜ ਬਿਆਨ ਦੇ ਦਿੰਦੇ ਨੇ, ਕਹਿੰਦੇ ਜੀ ਪਿੱਠ 'ਚ ਛੁਰਾ ਮਾਰ ਗਏ, ਤੇ ਉਹਨੂੰ ਉਹ ਬਾਅਦ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਛਪਿਆ ਇਹ ਬਿਆਨ। ਇਸੇ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹ ਉਹਨਾਂ ਦੀਆਂ ਕਈ ਸਟੇਟਮੈਂਟਾਂ ਤੇ ਉਹਨਾਂ ਦੇ ਕਈ ਕੰਮਕਾਰ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਰਕਾਰ ਦੇ ਵਿੱਚ ਆਹ ਚੱਲੀ ਜਾਂਦਾ। ਪਤਾ ਨਹੀਂ ਕੋਈ ਹੋਰ ਪੈਰਲਲ ਸਰਕਾਰ ਚੱਲ ਰਹੀ ਹੈ ਜਾਂ ਮੁੱਖ ਮੰਤਰੀ ਸਾਹਿਬ ਦੇ ਇੰਨਾ ਧਿਆਨ ਹੀ ਨਹੀਂ ਹੁੰਦਾ। ਲੰਘੇ ਦਿਨਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਵਾਪਰੀਆਂ ਨੇ। ਇੱਕ ਪਾਸੇ ਸਾਲਸ ਚੱਲ ਰਹੀ ਸੀਗੀ, ਆਪਾਂ ਗੱਲ ਕੀਤੀ ਸੀ ਇੱਕ ਦਿਨ ਕਿਸਾਨਾਂ ਦੇ ਹਵਾਲੇ ਦੇ ਨਾਲ ਵੀ ਇੱਕ ਪਾਸੇ ਉਹਨਾਂ ਨਾਲ ਮੀਟਿੰਗ ਹੋ ਰਹੀ ਸੀ, ਹਰਪਾਲ ਸਿੰਘ ਚੀਮਾ ਮੀਟਿੰਗ ਦੇ ਵਿੱਚ ਬੈਠੇ ਸੀ, ਗੱਲਬਾਤ ਵੀ ਕਰ ਰਹੇ ਸੀਗੇ, ਤੇ ਉਹ ਗੱਲਬਾਤ ਇਸ ਤਰੀਕੇ ਨਾਲ ਕਰ ਰਹੇ ਸੀਗੇ ਜਾਂ ਬਾਹਰ ਆ ਕੇ ਬਿਆਨਬਾਜ਼ੀ ਵੀ ਉਹਨਾਂ ਨੂੰ ਪਤਾ ਹੀ ਨਾ ਹੋਵੇ ਵੀ ਸ਼ਾਇਦ ਇਹਨਾਂ ਨੂੰ ਅਰੈਸਟ ਵੀ ਕਰਨਾ। ਸੋ ਸਰਕਾਰ ਦੇ ਮੰਤਰੀ ਤੱਕ ਨੂੰ ਨਹੀਂ ਪਤਾ ਤੇ ਫਿਰ ਪਤਾ ਕਿਹਨੂੰ ਹੈ?